ਬਾਪੂ ਦੇ ਜਾਂਦਿਆਂ ਹੀ ਮੇਰਾ ਸਕੂਲ ਜਾਣਾ ਮੁੱਕ ਗਿਆ। ਆਖਣ ਲੱਗੇ, ਹੁਣ ਜ਼ਿੰਮੇਵਾਰੀ ਚੁੱਕਣੀ ਪੈਣੀ ਐ। ਮਾਂ ਬੇਬੱਸ ਸੀ। ਬਾਪੂ ਬੜਾ ਚੰਗਾ ਇਨਸਾਨ ਸੀ, ਪਰ ਸ਼ਰਾਬ ਦੇ ਨਾਲ-ਨਾਲ ਜਦੋਂ ਕਿੰਨੇ ਨਸ਼ੇ ਹੋਰ ਵੀ ਕਰਨ ਲੱਗ ਪਿਆ ਤਾਂ ਹਾਲਾਤ ਦਿਨੋਂ-ਦਿਨ ਵਿਗੜਦੀ ਗਈ। ਇੱਕ ਦਿਨ ਸੁੱਤੇ ਪਏ ਦੇ ਬੋਝੇ ਵਿੱਚੋਂ ਚਿੱਟੀਆਂ ਗੋਲੀਆਂ ਕੱਢ ਖਾਲ ਵਿੱਚ ਰੋੜ੍ਹ ਦਿੱਤੀਆਂ। ਮੈਨੂੰ ਬਹੁਤ ਕੁੱਟਿਆ। ਫਿਰ ਇੱਕ ਦਿਨ ਸੁਨੇਹਾ ਮਿਲਿਆ, ਪਹੇ 'ਤੇ ਮੂਧਾ ਪਿਆ ਏ, ਘਰੇ ਲੈ ਆਵੋ। ਮਾਂ ਭਾਂਡੇ ਮਾਂਜ ਰਹੀ ਸੀ। ਦੋਨੋਂ ਨੱਸੇ ਗਏ। ਬਾਜਾਂ ਮਾਰੀਆਂ, ਹਿਲਾਇਆ-ਜੁਲਾਇਆ, ਪਰ ਕੋਈ ਸਾਹ-ਸੱਤ ਨਹੀਂ ਸਨ। ਕਮਲੀ ਹੋਈ ਨੇ ਕੋਲੋਂ ਲੰਘਦੇ ਕਿੰਨਿਆਂ ਨੂੰ ਬਾਜਾਂ ਮਾਰੀਆਂ, ਇਹ ਬੋਲਦਾ ਕਿਉਂ ਨਹੀਂ? ਪਰ ਕਿਸੇ ਖਾਸ ਧਿਆਨ ਨਾ ਦਿੱਤਾ। ਫੇਰ ਮੰਜੇ 'ਤੇ ਪਾ ਕੇ ਘਰ ਲੈ ਆਏ। ਰੋਣ-ਧੋਣ, ਮੜ੍ਹੀ ਮੁਕਾਣਾ, ਤੇਰ੍ਹਵੀਂ, ਭੋਗ, ਫੁੱਲ ਅਤੇ ਹੋਰ ਫੇਰ ਸ਼ੁਰੂ ਹੋਈ ਸਾਡੇ ਸੰਘਰਸ਼ ਦੀ ਲੰਬੀ ਕਹਾਣੀ। ਮੈਨੂੰ ਢਾਬੇ 'ਤੇ ਲਾ ਦਿੱਤਾ ਗਿਆ। ਉਹ ਕਿੰਨਾ ਕੰਮ ਕਰਾਉਂਦੇ, ਗਾਲ੍ਹਾਂ ਕੱਢਦੇ, ਗਲਾਸ ਟੁੱਟ ਜਾਂਦਾ ਤਾਂ ਤਨਖ਼ਾਹ ਵਿੱਚੋਂ ਮਨਮਰਜ਼ੀ ਦੀ ਕਟੌਤੀ ਵੀ ਹੁੰਦੀ। ਬਾਪੂ ਦੀ ਬੜੀ ਯਾਦ ਆਉਂਦੀ। ਅਕਸਰ ਆਖਿਆ ਕਰਦਾ ਸੀ ਕਿ ਇਸ ਨੂੰ ਫ਼ੌਜ ਵਿੱਚ ਭਰਤੀ ਕਰਾਉਣਾ ਏ, ਵਰਦੀ ਵਿੱਚ ਬਾਹਲਾ ਸੋਹਣਾ ਲੱਗੂ ਮੇਰਾ ਪੁੱਤ। ਫੇਰ ਉਸ ਦਾ ਮੂੰਹ ਅੱਖਾਂ ਅੱਗੇ ਘੁੰਮਦਾ ਰਹਿੰਦਾ। ਮੈਂ ਥੱਕਿਆ-ਟੁੱਟਿਆ ਵਾਪਸ ਮੁੜਦਾ ਤਾਂ ਕਿੰਨੇ ਲੋਕ ਉਧਾਰ ਦਿੱਤੇ ਵਾਪਸ ਲੈਣ ਆਏ ਹੁੰਦੇ। ਮਾਂ ਗਲ ਵਿੱਚ ਪੱਲਾ ਪਾ ਕੇ ਸੱਚੇ ਲਾਰੇ ਲਾ ਕੇ ਖਹਿੜਾ ਛੁਡਾ ਆਉਂਦੀ। ਮੈਨੂੰ ਵੀ ਕਿੰਨਿਆਂ ਦੇ ਮੁਫ਼ਤ ਵਿੱਚ ਕੰਮ ਕਰਨੇ ਪੈਂਦੇ, ਅਖੇ ਬਾਰੂ ਨੇ ਸਾਥੋਂ ਪੈਸੇ ਉਧਾਰੇ ਲਏ ਸਨ। ਕਿਸੇ ਸਲਾਹ ਦਿੱਤੀ, ਜਦੋਂ ਕੋਈ ਆਖੇ ਇੰਨਾ ਉਧਾਰ ਬਾਕੀ ਏ ਤਾਂ ਪਿੱਛੋਂ ਅੱਗੋਂ ਪੁੱਛਿਆ ਕਰ, ਲਿਖਿਆ ਵਿਖਾਓ, ਸਬੂਤ ਦਿਓ। ਇੱਕ ਦਿਨ ਹਵੇਲੀ ਵਾਲਿਆਂ ਦੀਆਂ ਪੱਠਿਆਂ ਦੀਆਂ ਦੋ ਪੰਡਾਂ ਵੱਢਣ ਮਗਰੋਂ ਜਦੋਂ ਤੀਜੀ ਦੀ ਬਾਜ ਪਈ ਤਾਂ ਸਬਰ ਦਾ ਬੰਨ੍ਹ ਟੁੱਟ ਗਿਆ। ਉਹੀ ਗੱਲ ਆਖ ਦਿੱਤੀ ਕਿ ਲਿਖਿਆ ਵਿਖਾਓ, ਕਿੰਨੇ ਪੈਸੇ ਉਧਾਰ ਲਏ ਸੀ। ਤੂਫ਼ਾਨ ਆ ਗਿਆ। ਉਹ ਮੈਨੂੰ ਤੂੜੀ ਵਾਲੇ ਅੰਦਰ ਲੈ ਗਏ ਤੇ ਬਹੁਤ ਮਾਰਿਆ। ਘਰੇ ਦੱਸਿਆ ਤਾਂ ਬੇਬੇ ਵੀ ਰੋ ਪਈ, ਬੁੱਕਲ ਵਿੱਚ ਲੁਕੋ ਲਿਆ। ਮੈਨੂੰ ਉੱਥੇ ਪਏ ਨੂੰ ਹੀ ਨੀਂਦਰ ਆ ਗਈ। ਜਾਗ ਆਈ ਤਾਂ ਨਸੀਹਤ ਦੇਣ ਲੱਗੀ, ਸਿੱਧੀ ਨਾਂਹ ਨਾ ਕਰਿਆ ਕਰ, ਕਿਸੇ ਬਿਮਾਰੀ ਦਾ ਬਹਾਨਾ ਲਾ ਦਿਆ ਕਰ। ਮੈਂ ਇੰਜ ਵੀ ਕਰਕੇ ਵੇਖ ਲਿਆ, ਪਰ ਮੇਰਾ ਬੋਲਿਆ ਝੂਠ ਝੱਟ ਫੜਿਆ ਜਾਂਦਾ। ਫਿਰ ਕੋਈ ਤਰਸ ਨਾ ਕਰਦਾ।
ਨਿੱਕੇ ਭੈਣ-ਭਰਾਵਾਂ ਅਤੇ ਮਾਂ ਬਾਰੇ ਭੱਦੀਆਂ ਟਿੱਪਣੀਆਂ ਵੱਖਰੀਆਂ ਕਰਦੇ। ਮੈਨੂੰ ਬੁਰਾ ਲੱਗਦਾ, ਪਰ ਸਬਰ ਦਾ ਘੁੱਟ ਭਰਨ ਤੋਂ ਇਲਾਵਾ ਕੋਈ ਹੋਰ ਚਾਰਾ ਨਹੀਂ ਸੀ। ਇੱਕ ਦਿਨ ਢਾਬੇ 'ਤੇ ਭਾਂਡੇ ਮਾਂਜ ਰਿਹਾ ਸਾਂ ਕਿ ਮਾਸਟਰ ਧਰਮ ਚੰਦ ਜੀ ਆ ਗਏ। ਸਾਈਕਲ ਸਟੈਂਡ 'ਤੇ ਲਾ ਕੇ ਪੁੱਛਣ ਲੱਗੇ, "ਓਏ ਮਿੱਠੂਆ, ਤੂੰ ਅੱਜ-ਕੱਲ੍ਹ ਸਕੂਲੇ ਕਿਉਂ ਨਹੀਂ ਆਉਂਦਾ?" ਮੈਂ ਭਰੇ ਪੀਤੇ ਨੇ ਆਪਣਾ ਮੂੰਹ ਕੂਹਣੀ ਅੰਦਰ ਲੁਕੋ ਕੇ ਲਿਆ। ਉਹਨਾਂ ਹੋਰ ਕੋਲ ਆ ਕੇ ਜ਼ੋਰ ਨਾਲ ਮੇਰਾ ਮੂੰਹ ਕੂਹਣੀ ਤੋਂ ਬਾਹਰ ਕੀਤਾ। ਮੇਰੀ ਕਮੀਜ਼ ਅਤੇ ਪੂਰੇ ਦਾ ਪੂਰਾ ਮੂੰਹ ਹੰਝੂਆਂ ਮੁੜ੍ਹਕੇ ਨਾਲ ਗਿੱਲਾ ਹੋ ਗਿਆ ਸੀ। ਉਹ ਸਾਰੀ ਕਹਾਣੀ ਸਮਝ ਗਏ। ਆਖਣ ਲੱਗੇ, "ਕੱਲ੍ਹ ਆਪਣੀ ਬੇਬੇ ਨੂੰ ਸਕੂਲੇ ਲੈ ਕੇ ਆਵੀਂ।" ਪਹਿਲਾਂ ਬੇਬੇ ਨੇ ਨਾਂਹ ਕਰ ਦਿੱਤੀ, ਜਿਹੜੇ ਦੋ ਪੈਸੇ ਆਉਂਦੇ ਨੇ ਉਹ ਬੰਦ ਹੋ ਜਾਣਗੇ ਤਾਂ ਗੁਜ਼ਾਰਾ ਕਿੱਦਾਂ ਚੱਲੂ? ਪਰ ਫਿਰ ਜਦੋਂ ਰੋਜ਼ ਵੱਜਦੀਆਂ ਪਟੋਕੀਆਂ, ਚਪੇੜਾਂ ਅਤੇ ਗਾਲ੍ਹਾਂ ਦਾ ਹਵਾਲਾ ਦਿੱਤਾ ਤਾਂ ਤਿਆਰ ਹੋ ਗਈ। ਆਖਣ ਲੱਗੀ, "ਮੈਂ ਕੱਢੂੰ ਆਪਣੇ ਪੁੱਤ ਨੂੰ ਇਸ ਨਰਕ ਵਿੱਚੋਂ।" ਫਿਰ ਮਾਸਟਰ ਧਰਮ ਚੰਦ ਦੇ ਉੱਦਮ ਸਦਕਾ ਮੇਰੀ ਫੀਸ ਮਾਫ਼ ਹੋ ਗਈ, ਕਿਤਾਬਾਂ ਮੁਫ਼ਤ ਮਿਲ ਗਈਆਂ, ਥੋੜ੍ਹਾ ਬਹੁਤ ਵਜ਼ੀਫ਼ਾ ਵੀ ਲੱਗ ਗਿਆ। ਮਾਸਟਰ ਧਰਮ ਚੰਦ ਮੈਨੂੰ ਹਮੇਸ਼ਾ ਅਰਸ਼ੋਂ ਉਤਰਿਆ ਰੱਬ ਜਾਪਦਾ ਕਰਦਾ। ਇੰਜ ਲੱਗਦਾ ਜਿੱਦਾਂ ਮੇਰਾ ਬਾਪ ਨਸ਼ਿਆਂ ਤੋਂ ਤੌਬਾ ਕਰਕੇ ਦੂਜਾ ਰੂਪ ਧਾਰਨ ਕਰ ਧਰਤ 'ਤੇ ਉਤਰ ਆਇਆ ਹੋਵੇ। ਅੱਜ ਇੰਨੇ ਵਰ੍ਹਿਆਂ ਬਾਅਦ ਛੁੱਟੀ ਕੱਟਣ ਪਿੰਡ ਆਉਂਦਾ ਹਾਂ ਤਾਂ ਮਾਸਟਰ ਜੀ ਦੀ ਮੜ੍ਹੀ 'ਤੇ ਜਾ ਕੇ ਮੱਥਾ ਟੇਕਣਾ ਕਦੇ ਨਹੀਂ ਭੁੱਲਦਾ। ਨਾਲ ਦੀ ਵੀ ਉਚੇਚਾ ਨਾਲ ਜਾਂਦੀ ਹੈ। ਉਸ ਨੂੰ ਵੀ ਇੰਨੀ ਗੱਲ ਦੱਸਦਾ ਹਾਂ ਕਿ ਕਿੱਦਾਂ ਮੈਂ ਮਰੇ ਤੋਂ ਜਿਉਂਦਾ ਹੋਇਆ ਸਾਂ। ਦੁਨੀਆਂ ਦੀ ਸਭ ਤੋਂ ਸੰਘਣੀ ਛਾਂ ਉਸ ਪੰਜੇ ਦੀ, ਜਿਹੜਾ ਇੱਕ ਬਾਪ ਅਕਸਰ ਹੀ ਸਿਰ ਦੇ ਵਾਲਾਂ ਵਿੱਚ ਫੇਰਦਾ ਹੋਇਆ ਇੰਨੀ ਗੱਲ ਆਖਦਾ ਸੀ ਕਿ ਪੁੱਤਰ, ਘਬਰਾਈਂ ਨਾ, ਮੈਂ ਜਿਉਂਦਾ ਵਾਂ ਅਜੇ। ਸਾਲਾ ਪਰ ਯਤੀਮ ਦੀ ਜ਼ਿੰਦਗੀ ਵਿੱਚ ਮਾਸਟਰ ਧਰਮ ਚੰਦ ਵਰਗੀ ਰੂਹ ਜ਼ਰੂਰ ਆਵੇ ਅਤੇ ਮਾਸਟਰ ਧਰਮ ਚੰਦ ਵਰਗੇ ਦੇਵ ਪੁਰਸ਼ ਹਮੇਸ਼ਾ ਹੀ ਜਨਮ ਲੈਂਦੇ ਰਹਿਣ। ਅਕਸਰ ਇਹ ਜੋ ਆਖਿਆ ਜਾਂਦਾ ਹੈ ਕਿ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ ਅਤੇ ਯਤੀਮਾਂ ਦੇ ਨਿਆਣੇ ਹੁੰਦੇ ਕਾਮੇ ਜੱਗ ਦੇ। ਹਰਪ੍ਰੀਤ ਸਿੰਘ ਜਵੰਦਾ ਜੀ ਦੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।